Punjab ਦੇ ਕਈ ਸੂਬੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਹੜ੍ਹਾਂ ਕਾਰਨ ਕਈ ਸੂਬੇ Punjab ਦੇ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ। ਉੱਥੇ ਹੀ ਪੰਜਾਬੀ ਸਿੰਗਰ, Punjab ਦੇ ਪੁੱਤ ਲੋਕਾਂ ਦਾ ਸਹਾਰਾ ਬਣਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ jasbir jassi, babbu maan, jass bajwa, Resham Singh Anmol, Satinder Sartaaj ਤੇ ਹੋਰ ਕਈ ਪੰਜਾਬੀ ਕਲਾਕਾਰ ਨੇ ਜੋ ਲੋਕਾਂ ਦਾ ਇਸ ਔਖੇ ਸਮੇਂ ਦੇ ਵਿੱਚ ਸਹਾਰਾ ਬਣ ਰਹੇ ਨੇ, ਲੋਕਾਂ ਦੇ ਕੋਲ ਪਹੁੰਚ ਰਹੇ ਨੇ, ਉਹਨਾਂ ਦਾ ਦੁੱਖ ਸੁਣ ਰਹੇ ਨੇ, ਦੁੱਖ ਵੰਡ ਰਹੇ ਨੇ ਤੇ ਲੋਕਾਂ ਦੀ ਬਹੁਤ ਮਦਦ ਕਰ ਰਹੇ ਨੇ। ਤੇ ਜਿਹੜੇ ਕਲਾਕਾਰ ਲੋਕਾਂ ਤੱਕ ਨਹੀਂ ਪਹੁੰਚ ਪਾ ਰਹੇ, ਉਹ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਨੇ। ਤਾਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਇਸ ਸਮੇਂ Punjab ਦੇ ਕਈ ਸੂਬੇ ਹੜ੍ਹਾਂ ਕਾਰਨ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ, ਲੋਕਾਂ ਦੇ ਬਹੁਤ ਨੁਕਸਾਨ ਹੋਏ ਨੇ। ਦੱਸ ਦਈਏ ਪੰਜਾਬੀ ਕਲਾਕਾਰ babbu maan ਤੇ ranjit bawa ਹੋਣਾ ਦੇ ਵੱਲੋਂ ਐਲਾਨ ਵੀ ਕੀਤਾ ਗਿਆ ਹੈ ਕਿ ਉਹ ਆਪਣੇ ਸ਼ੋਅ ਦੀ ਜਿਹੜੀ ਕਮਾਈ ਹੈ ਉਹ Punjab ਦੇ ਨਾਮ ਕਰਨਗੇ। Punjab ਦੇ ਵਿੱਚ ਜੋ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਸੂਬੇ, ਉਹਨਾਂ ਦੇ ਨਾਮ ਕਰਨਗੇ ਤੇ ਦਾਨ ਕਰਨਗੇ। ਇਹ ਵੱਡਾ ਐਲਾਨ ranjit bawa ਤੇ babbu maan ਹੋਣਾ ਦੇ ਵੱਲੋਂ ਕੀਤਾ ਗਿਆ। ਉੱਥੇ ਹੀ ਹੋਰ ਵੀ ਕਲਾਕਾਰ ਜੋ ਨੇ ਉਹ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਨੇ, ਲੋਕਾਂ ਦਾ ਦੁੱਖ ਸੁੱਖ ਵੰਡਾ ਰਹੇ ਨੇ। ਇਸ ਸਮੇਂ Punjab ਦੇ ਕਈ ਸੂਬੇ ਬੇਹੱਦ ਹੀ ਜ਼ਿਆਦਾ ਪ੍ਰਭਾਵਿਤ ਨੇ। ਪਿੰਡਾਂ ਦੇ ਵਿੱਚੋਂ ਜਦੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤਾਂ ਦਿਲ ਦੇਖ ਕੇ ਪਸੀਜ ਰਿਹਾ ਹੈ। ਲੋਕਾਂ ਦਾ ਹਾਲ ਦੇਖ ਕੇ ਲੋਕ ਬੇਹੱਦ ਹੀ ਪਰੇਸ਼ਾਨ ਨੇ। ਆਵਾਜਾਈ ਬਹੁਤ ਪ੍ਰਭਾਵਿਤ ਹੋਈ ਹੈ, ਲੋਕਾਂ ਦੇ ਕੰਮਕਾਰ ਪ੍ਰਭਾਵਿਤ ਹੋ ਰਹੇ ਨੇ। ਤਾਂ ਉੱਥੇ ਹੀ Punjab ਦੇ ਪੁੱਤ, ਪੰਜਾਬੀ ਸਿੰਗਰ, ਸਾਡੇ ਪੰਜਾਬੀ ਕਲਾਕਾਰ ਲੋਕਾਂ ਦਾ ਸਹਾਰਾ ਬਣ ਰਹੇ ਨੇ। Punjab ਦੇ ਕਈ ਸੂਬੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਹੜ੍ਹਾਂ ਕਾਰਨ ਕਈ ਸੂਬੇ Punjab ਦੇ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ। ਉੱਥੇ ਹੀ ਪੰਜਾਬੀ ਸਿੰਗਰ, Punjab ਦੇ ਪੁੱਤ ਲੋਕਾਂ ਦਾ ਸਹਾਰਾ ਬਣਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ jasbir jassi, babbu maan, jass bajwa, Resham Singh Anmol, Satinder Sartaaj ਤੇ ਹੋਰ ਕਈ ਪੰਜਾਬੀ ਕਲਾਕਾਰ ਨੇ ਜੋ ਲੋਕਾਂ ਦਾ ਇਸ ਔਖੇ ਸਮੇਂ ਦੇ ਵਿੱਚ ਸਹਾਰਾ ਬਣ ਰਹੇ ਨੇ, ਲੋਕਾਂ ਦੇ ਕੋਲ ਪਹੁੰਚ ਰਹੇ ਨੇ, ਉਹਨਾਂ ਦਾ ਦੁੱਖ ਸੁਣ ਰਹੇ ਨੇ, ਦੁੱਖ ਵੰਡ ਰਹੇ ਨੇ ਤੇ ਲੋਕਾਂ ਦੀ ਬਹੁਤ ਮਦਦ ਕਰ ਰਹੇ ਨੇ। ਤੇ ਜਿਹੜੇ ਕਲਾਕਾਰ ਲੋਕਾਂ ਤੱਕ ਨਹੀਂ ਪਹੁੰਚ ਪਾ ਰਹੇ, ਉਹ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਨੇ। ਤਾਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਇਸ ਸਮੇਂ Punjab ਦੇ ਕਈ ਸੂਬੇ ਹੜ੍ਹਾਂ ਕਾਰਨ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ, ਲੋਕਾਂ ਦੇ ਬਹੁਤ ਨੁਕਸਾਨ ਹੋਏ ਨੇ। ਦੱਸ ਦਈਏ ਪੰਜਾਬੀ ਕਲਾਕਾਰ babbu maan ਤੇ ranjit bawa ਹੋਣਾ ਦੇ ਵੱਲੋਂ ਐਲਾਨ ਵੀ ਕੀਤਾ ਗਿਆ ਹੈ ਕਿ ਉਹ ਆਪਣੇ ਸ਼ੋਅ ਦੀ ਜਿਹੜੀ ਕਮਾਈ ਹੈ ਉਹ Punjab ਦੇ ਨਾਮ ਕਰਨਗੇ। Punjab ਦੇ ਵਿੱਚ ਜੋ ਹੜ੍ਹਾਂ ਦੀ ਮਾਰ ਚੱਲ ਰਹੇ ਨੇ ਸੂਬੇ, ਉਹਨਾਂ ਦੇ ਨਾਮ ਕਰਨਗੇ ਤੇ ਦਾਨ ਕਰਨਗੇ। ਇਹ ਵੱਡਾ ਐਲਾਨ ranjit bawa ਤੇ babbu maan ਹੋਣਾ ਦੇ ਵੱਲੋਂ ਕੀਤਾ ਗਿਆ। ਉੱਥੇ ਹੀ ਹੋਰ ਵੀ ਕਲਾਕਾਰ ਜੋ ਨੇ ਉਹ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਨੇ, ਲੋਕਾਂ ਦਾ ਦੁੱਖ ਸੁੱਖ ਵੰਡਾ ਰਹੇ ਨੇ। ਇਸ ਸਮੇਂ Punjab ਦੇ ਕਈ ਸੂਬੇ ਬੇਹੱਦ ਹੀ ਜ਼ਿਆਦਾ ਪ੍ਰਭਾਵਿਤ ਨੇ। ਪਿੰਡਾਂ ਦੇ ਵਿੱਚੋਂ ਜਦੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤਾਂ ਦਿਲ ਦੇਖ ਕੇ ਪਸੀਜ ਰਿਹਾ ਹੈ। ਲੋਕਾਂ ਦਾ ਹਾਲ ਦੇਖ ਕੇ ਲੋਕ ਬੇਹੱਦ ਹੀ ਪਰੇਸ਼ਾਨ ਨੇ। ਆਵਾਜਾਈ ਬਹੁਤ ਪ੍ਰਭਾਵਿਤ ਹੋਈ ਹੈ, ਲੋਕਾਂ ਦੇ ਕੰਮਕਾਰ ਪ੍ਰਭਾਵਿਤ ਹੋ ਰਹੇ ਨੇ। ਤਾਂ ਉੱਥੇ ਹੀ Punjab ਦੇ ਪੁੱਤ, ਪੰਜਾਬੀ ਸਿੰਗਰ, ਸਾਡੇ ਪੰਜਾਬੀ ਕਲਾਕਾਰ ਲੋਕਾਂ ਦਾ ਸਹਾਰਾ ਬਣ ਰਹੇ ਨੇ।